ਆਸ ਯਿਸੂ ਦੇ ਮਿਲਣ ਦੀ ਹੋਈ, ਹਾਲੇਲੂਇਆ ਹਾਲੇਲੂਇਆ। ਸਾਡੇ ਦਿਲਾਂ ਨੂੰ ਯਿਸੂ ਜੀ ਜਾਵੇ ਛੋਈ, ਹਾਲੇਲੂਇਆ ਹਾਲੇਲੂਇਆ। ਆਸ ਯਿਸੂ ਦੇ ਮਿਲਣ ਦੀ ਹੋਈ, ਹਾਲੇਲੂਇਆ ਹਾਲੇਲੂਇਆ। ਯਿਸੂ ਚਰਨੀ ਦੇ ਵਿੱਚ ਆਇਆ, ਸਾਡੇ ਦਿਲ ਵਿੱਚ ਚਾਨਣ ਲਿਆਇਆ। ਯਿਸੂ ਚਰਨੀ ਦੇ ਵਿੱਚ ਆਇਆ, ਸਾਡੇ ਦਿਲ ਵਿੱਚ ਚਾਨਣ ਲਿਆਇਆ। ਮੇਰੇ ਯਿਸੂ ਜਿਹਾ ਨਾ ਹੋਰ ਕੋਈ, ਹਾਲੇਲੂਇਆ ਹਾਲੇਲੂਇਆ। ਆਸ ਯਿਸੂ ਦੇ ਮਿਲਣ ਦੀ ਹੋਈ, ਹਾਲੇਲੂਇਆ ਹਾਲੇਲੂਇਆ। ਆਸ ਯਿਸੂ ਦੇ ਮਿਲਣ ਦੀ ਹੋਈ, ਹਾਲੇਲੂਇਆ ਹਾਲੇਲੂਇਆ। ਯਿਸੂ ਚੜ੍ਹ ਸਲੀਬੀ ਮੋਇਆ, ਤੀਜੇ ਦਿਨ ਸੀ ਜਿੰਦਾ ਹੋਇਆ। ਯਿਸੂ ਚੜ੍ਹ ਸਲੀਬੀ ਮੋਇਆ, ਤੀਜੇ ਦਿਨ ਸੀ ਜਿੰਦਾ ਹੋਇਆ। ਜਿੰਦਾ ਅੱਜ ਵੀ ਖੁਦਾ ਮੇਰਾ ਉਹੀ, ਹਾਲੇਲੂਇਆ ਹਾਲੇਲੂਇਆ। ਆਸ ਯਿਸੂ ਦੇ ਮਿਲਣ ਦੀ ਹੋਈ, ਹਾਲੇਲੂਇਆ ਹਾਲੇਲੂਇਆ। ਸਾਡੇ ਦਿਲਾਂ ਨੂੰ ਯਿਸੂ ਜੀ ਜਾਵੇ ਛੋਈ, ਹਾਲੇਲੂਇਆ ਹਾਲੇਲੂਇਆ। ਆਸ ਯਿਸੂ ਦੇ ਮਿਲਣ ਦੀ ਹੋਈ, ਹਾਲੇਲੂਇਆ ਹਾਲੇਲੂਇਆ। ਯਿਸੂ ਤੇਰੀ ਯਾਦ ਸਤਾਵੇ, ਸਾਡਾ ਤਨ ਮਨ ਡੋਲੇ ਖਾਵੇ। ਯਿਸੂ ਤੇਰੀ ਯਾਦ ਸਤਾਵੇ, ਸਾਡਾ ਤਨ ਮਨ ਡੋਲੇ ਖਾਵੇ। ਯਾਦਾਂ ਤੇਰੀਆਂ 'ਚ ਅੱਖਾਂ ਜਾਣ ਰੋਈ, ਹਾਲੇਲੂਇਆ ਹਾਲੇਲੂਇਆ। ਆਸ ਯਿਸੂ ਦੇ ਮਿਲਣ ਦੀ ਹੋਈ, ਹਾਲੇਲੂਇਆ ਹਾਲੇਲੂਇਆ। ਆਸ ਯਿਸੂ ਦੇ ਮਿਲਣ ਦੀ ਹੋਈ, ਹਾਲੇਲੂਇਆ ਹਾਲੇਲੂਇਆ। ਸਾਡੇ ਦਿਲਾਂ ਨੂੰ ਯਿਸੂ ਜੀ ਜਾਵੇ ਛੋਈ, ਹਾਲੇਲੂਇਆ ਹਾਲੇਲੂਇਆ। ਆਸ ਯਿਸੂ ਦੇ ਮਿਲਣ ਦੀ ਹੋਈ, ਹਾਲੇਲੂਇਆ।